ਲਾ ਦੇ, ਲਾ ਦੇ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਾਰੇ ਜ਼ੋਰ ਨਾਲ ਬੋਲੋ ਭਰਾਵੋ।
ਦਿਨ ਦਿਹਾੜੇ ਕਤਲੇਆਮ ਕਰਾਉਣ ਵਾਲੀ ਸਰਕਾਰ ਹਾਏ ਹਾਏ। ਵਪਾਰੀਆਂ ਨੂੰ ਗੈਂਗਸਟਰਾਂ ਤੋਂ ਧਮਕੀਆਂ ਦਿਵਾਉਣ ਵਾਲੀ ਸਰਕਾਰ ਹਾਏ ਹਾਏ। ਵਪਾਰੀਆਂ ਨੂੰ ਗੈਂਗਸਟਰਾਂ ਤੋਂ ਧਮਕੀਆਂ ਦਿਵਾਉਣ ਵਾਲੀ ਸਰਕਾਰ ਹਾਏ ਹਾਏ। ਜਾਗੋ ਸਰਕਾਰ ਜਾਗੋ ਦੇ ਨਾਂ ਤੇ ਅਸੀਂ ਇੱਕ ਰੋਸ ਮਾਰਚ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਅਸੀਂ ਰੱਖਿਆ। ਅਸੀਂ Punjab ਦੀ ਸਰਕਾਰ ਨੂੰ ਤੇ Punjab ਦੀ ਪੁਲਿਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੇ ਹਾਲਾਤ Punjab ਦੇ ਵਿੱਚ ਹੈਗੇ ਆ, ਇਹਨਾਂ ਹਾਲਾਤਾਂ ਅਗਰ ਇਸੇ ਤਰ੍ਹਾਂ ਬਣੇ ਰਹੇ ਤਾਂ Punjab ਦਲਦਲ ਦੇ ਵਿੱਚ ਡੁੱਬ ਜਾਏਗਾ। ਜਿੱਥੇ ਮੁੱਖ ਮੰਤਰੀ ਸਾਹਿਬ ਦਾਖਲ ਨੇ, ਉੱਥੋਂ ਖਬਰ ਆਈ ਹੈ ਕਿ ਹਸਪਤਾਲ ਨੂੰ ਬੰਬ ਨਾਲ ਉਡਾ ਦੇਣ ਦੀ ਜਿਹੜੀ ਧਮਕੀ ਮਿਲੀ ਹੈ। YPS school ਸਾਰਾ ਬੱਚਿਆਂ ਦਾ ਖਾਲੀ ਕਰਾ ਲਿਆ ਗਿਆ ਹੈ ਔਰ ਦਿਨ ਦਿਹਾੜੇ ਹੈਂਡ ਗ੍ਰਨੇਡਸ ਦੀਆਂ ਵਾਰਦਾਤਾਂ, ਦਿਨ ਦਿਹਾੜੇ ਕਤਲੇਆਮ ਵਪਾਰੀਆਂ ਦਾ ਔਰ ਹਜ਼ਾਰਾਂ ਲੱਖਾਂ ਵਪਾਰੀਆਂ ਨੂੰ ਫਿਰੌਤੀਆਂ ਦਾ ਸ਼ਿਕਾਰ ਹੋ ਗਏ। ਕੁਝ ਵਪਾਰੀ ਭਰਾ ਤਾਂ ਇਸ ਗੱਲ ਦੀ ਇਤਲਾਹ ਆਪਣੇ ਪਰਿਵਾਰ ਨੂੰ ਵੀ ਨਹੀਂ ਦਿੰਦੇ, ਕਿਉਂਕਿ ਕਿਸੇ ਦੀ ਜਾਨ ਮਾਲ ਸੁਰੱਖਿਅਤ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ Punjab ਦੇ ਨਾਲ, Punjab ਦੀ ਇਸ ਧਰਤੀ ਦੇ ਨਾਲ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਔਰ ਸਾਨੂੰ ਪਿਆਰ ਹੈ, ਇਸ Punjab ਦੀ ਅਮਨ ਔਰ ਸ਼ਾਂਤੀ ਦੇ ਲਈ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਜਦੋਂ Punjab ਸੜ ਰਿਹਾ ਸੀਗਾ, ਜਲ ਰਿਹਾ ਸੀਗਾ, ਆਪਣੀ ਜਾਨ ਦੀ ਕੁਰਬਾਨੀ ਦੇ ਕੇ 1992 ਦੇ ਵਿੱਚ ਚੁਣਾਵ ਲੜ ਕੇ ਜਦੋਂ ਸਾਰੀਆਂ ਪਾਰਟੀਆਂ ਦੇ ਲੀਡਰ, ਚਾਹੇ ਉਹ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ ਭਾਜਪਾ ਹੈ, ਬਾਈਕਾਟ ਕਰਕੇ ਚਲੇ ਗਏ ਕਿ ਅਸੀਂ ਚੁਣਾਵ ਨਹੀਂ ਲੜਾਂਗੇ ਡਰ ਦੇ ਮਾਰੇ, ਉਦੋਂ ਕਾਂਗਰਸ ਪਾਰਟੀ ਨੇ ਬੀੜਾ ਚੱਕ ਕੇ ਲੜਾਈ ਲੜ ਕੇ ਸਰਕਾਰ ਬਣਾਈ। ਬੇਸ਼ੱਕ ਸਾਡੇ ਮੁੱਖ ਮੰਤਰੀ ਮਾਰੇ ਗਏ, ਬੇਸ਼ੱਕ ਸਾਡੇ ਐਮਐਲਏ ਮਾਰੇ ਗਏ, ਲੇਕਿਨ ਹੱਸਦਾ ਵਸਦਾ Punjab, ਮੁੜ ਬਠਿੰਡੇ ਦੇ ਬਾਜ਼ਾਰਾਂ ਦੀਆਂ ਰੌਣਕਾਂ, ਮੁੜ ਗਿੱਧੇ ਤੇ ਭੰਗੜੇ, ਉਹੀ ਘੋੜੀਆਂ ਤੇ ਬੈਂਡ ਬਾਜੇ ਵਿੱਚ ਦੁਬਾਰੇ Punjab ਦੇ ਵਿੱਚ ਵੱਜਣ ਲੱਗੇ। ਅਸੀਂ ਅੱਜ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਹਾਡੇ ਖਿਲਾਫ ਹੁਣ ਜੰਗ ਜਾਰੀ ਹੈ, ਯੁੱਧ ਝਾੜੂ ਵਿਰੁੱਧ।
ਯੁੱਧ ਝਾੜੂ ਵਿਰੁੱਧ ਦੇ ਤਹਿਤ ਅਸੀਂ ਜਾਗੋ ਪੰਜਾਬ ਜਾਗੋ ਦੇ ਤਹਿਤ ਸਾਰੇ Punjab ਦੇ ਸ਼ਹਿਰਾਂ 'ਚ ਮਾਰਚ ਕਰਕੇ Punjab ਦੇ ਲੋਕਾਂ ਨੂੰ ਜਗਾਵਾਂਗੇ ਔਰ ਇਸ ਗੁੰਗੀ ਬਹਿਰੀ ਸਰਕਾਰ ਨੂੰ ਚਲਦਾ ਕਰਾਂਗੇ ਔਰ ਸਰਕਾਰ ਬਣਦੇ ਇੱਕ ਮਹੀਨੇ ਦੇ ਅੰਦਰ ਅੰਦਰ Punjab ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਕਰਕੇ ਦਿਖਾਵਾਂਗੇ।
ਡਰੱਗਸ ਬੜਾ ਵੱਧ ਗਿਆ Punjab ਦੇ ਵਿੱਚ, ਹਰ ਦਿਨ ਵੀਡੀਓ ਆ ਰਹੀਆਂ ਨੇ ਡਰੱਗਸ ਦੀਆਂ।
ਮੈਨੂੰ ਲੱਗਦਾ, ਮੈਂ ਬੇਨਤੀ ਕਰਨੀ ਚਾਹੁੰਦਾ, ਡਰੱਗਜ਼ ਜੇ ਤੁਸੀਂ ਸਰਕਾਰ ਨੂੰ ਪੁੱਛ ਲਓ ਤਾਂ ਕਹਿੰਦੇ ਖਤਮ ਕਰਤਾ। ਇੱਕ ਗਵਰਨਰ ਸਾਹਿਬ ਇਸ ਕੰਮ ਤੇ ਹੋ ਗਏ, ਇੱਕ ਸਰਕਾਰ, ਇੱਕ ਯਾਤਰਾ ਕਰ ਰਿਹਾ, ਇੱਕ ਰੈਲੀ ਕਰ ਰਿਹਾ। ਕਰੋੜਾਂ ਰੁਪਈਆ ਸਰਕਾਰ ਦਾ ਟੈਕਸ ਪੇਡ ਮਨੀ ਜਿਹੜਾ ਉਹ ਵੇਸਟ ਕੀਤਾ ਜਾ ਰਿਹਾ, ਡਰੱਗਜ਼ ਵੱਧਦੀ ਜਾ ਰਹੀ ਹੈ, ਡਰੱਗਜ਼ ਵੱਧਦੀ ਜਾ ਰਹੀ ਹੈ। ਮੈਂ ਕਹਿ ਰਿਹਾ ਜੀ, ਜਿਹੜਾ ਮਰਜ਼ੀ ਇਨਕਾਊਂਟਰ ਕਰੋ, ਲੇਕਿਨ ਬੰਬ ਦੀ ਧਮਕੀ ਨਹੀਂ ਹੋਣੀ ਚਾਹੀਦੀ। ਜ਼ਿਆਦਾ ਕੁਝ ਕਰਕੇ ਦਿਖਾਓ। ਇੱਕ ਆਪਰੇਸ਼ਨ ਪ੍ਰਹਾਰ ਸ਼ੁਰੂ ਕਰ ਲਿਆ, ਕਿਆ ਡਰਾਮਾ ਹੈ। ਇਸ ਪ੍ਰਹਾਰ ਦੇ ਰਾਹੀਂ ਲੋਕਾਂ ਨੂੰ, ਪੁਲਿਸ ਅਫਸਰਾਂ ਨੂੰ ਆਪਣੀਆਂ ਰੀਲਾਂ ਤੇ ਫੇਸਬੁੱਕ ਚਲਾਉਣ ਦਾ ਮੌਕਾ ਮਿਲ ਗਿਆ। Nothing more than that, advertisement totally. ਦਿਨ ਦਿਹਾੜੇ ਕਤਲੇਆਮ। ਜੇ ਮੋਹਾਲੀ 'ਚ ਮੁੱਖ ਮੰਤਰੀ ਸਾਹਿਬ ਦਾਖਲ ਹੈ ਤੇ ਉੱਥੇ ਬੰਬ ਦੀ ਧਮਕੀ ਆ ਗਈ ਹੈ ਤੇ ਫਿਰ ਆਪਰੇਸ਼ਨ ਪ੍ਰਹਾਰ ਤੁਹਾਡਾ ਫੇਲ ਹੈ।
ਵੜਿੰਗ ਸਾਹਿਬ, ਜਿਹੜੇ ਬੰਦੇ ਕਾਂਗਰਸ, ਵੜਿੰਗ ਸਾਹਿਬ, ਜਿਹੜੇ ਬੰਦੇ ਕਾਂਗਰਸ ਨੂੰ ਛੱਡ ਚੁੱਕੇ ਨੇ, ਉਹ ਰਾਹੁਲ
ਦੇਖੋ, ਮੈਂ ਕਹਿੰਦਾ ਸੀਐਮ ਸਾਹਿਬ ਨੂੰ ਰੱਬ ਤੰਦਰੁਸਤੀ ਬਖਸ਼ੇ, ਅਸੀਂ ਕਹਿੰਦੇ ਹਾਂ ਹਰ ਵਿਅਕਤੀ ਨੂੰ ਤੰਦਰੁਸਤੀ ਬਖਸ਼ੇ, ਲੇਕਿਨ Punjab ਦੀ ਅਮਨ ਔਰ ਸ਼ਾਂਤੀ ਬਰਕਰਾਰ ਕਰਨਾ ਇਹ ਮੁੱਖ ਮੰਤਰੀ ਦਾ ਕੰਮ।
ਮੁੱਖ ਮੰਤਰੀ Punjab ਕਹਿ ਰਿਹਾ
ਆਏ ਦਿਨ ਰਵਨੀਤ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ ਜਾਖੜ ਜਿਹੜੇ ਕਾਂਗਰਸ ਪਾਰਟੀ ਛੱਡ ਚੁੱਕੇ ਨੇ, ਰਾਹੁਲ ਗਾਂਧੀ ਦੀ ਕਹਿੰਦੇ
ਇਹ ਕੋਈ ਮੁੱਦਾ ਹੈ? ਇਹ ਕੋਈ ਮੁੱਦਾ ਹੈ? ਇਹ ਕੋਈ ਮੁੱਦਾ ਹੈ? ਜਿਹੜਾ ਕੋਈ ਮੁੱਦਾ ਨਹੀਂ ਹੈ, ਉਹਦੇ ਤੇ ਮੈਂ ਜਵਾਬ ਨਹੀਂ ਦੂੰਗਾ। Punjab ਦੇ ਮੁੱਦੇ ਬੇਰੋਜ਼ਗਾਰੀ ਹੈ, ਮਨਰੇਗਾ ਹੈ, ਕਤਲੇਆਮ ਹੈ, ਡਰੱਗਜ਼ ਹੈ, ਇਹਦੇ ਤੇ ਗੱਲ ਕਰੋ। ਬਿੱਟੂ ਜਾਖੜ ਤੇ ਮੈਂ ਨਹੀਂ ਗੱਲ ਕਰਨੀ।
ਡੀਜੀਪੀ ਨੇ ਕੱਲ ਭਾਸ਼ਣ ਦਿੱਤਾ ਰਾਜਨੀਤਿਕ ਸਟੇਜ ਦੇ ਉੱਤੇ, ਕਿਵੇਂ ਦੇਖਦੇ ਹੋ ਚੀਫ ਸੈਕਟਰੀ ਤੇ ਡੀਜੀਪੀ?
ਉਹਦਾ ਕਾਰਨ ਇਹ ਹੈ, ਕਰੋੜਾਂ ਰੁਪਇਆ ਉਸ ਰੈਲੀ ਚ ਲਾਇਆ ਗਿਆ। ਡੀਜੀਪੀ ਦਾ ਭਾਸ਼ਣ ਦਵਾ ਕੇ ਤੇ ਚੀਫ ਸੈਕਟਰੀ ਦਾ ਭਾਸ਼ਣ ਦਵਾ ਕੇ ਉਹਨੂੰ ਸਰਕਾਰੀ ਬਣਾਇਆ ਗਿਆ, ਤਾਂ ਜੋ ਉਹਦੀ ਆੜ ਦੇ ਵਿੱਚ ਕਰੋੜਾਂ ਰੁਪਏ ਦਾ ਇਸਤੇਮਾਲ ਕਰਕੇ ਰਾਜਨੀਤਿਕ ਰੈਲੀ ਕੀਤੀ ਗਈ। ਪਰ ਇਸ ਤਰ੍ਹਾਂ ਸਰਕਾਰ, ਇਸ ਤਰ੍ਹਾਂ ਪਾਰਟੀ ਦੇ ਮੰਚ ਤੋਂ ਅਗਰ ਸਾਡੇ ਅਫਸਰ ਬੋਲਣਗੇ, ਇਹ ਕੋਈ ਚੰਗੀ ਗੱਲ ਨਹੀਂ ਹੈ ਉਹਨਾਂ ਵਾਸਤੇ। ਮੈਂ ਉਹਨਾਂ ਨੂੰ ਸੁਝਾਅ ਦੇਵਾਂਗਾ ਕਿ ਇਸ ਤਰ੍ਹਾਂ ਦੇ ਕੰਮ ਤੁਸੀਂ ਨਾ ਕਰੋ।
ਮੁੱਖ ਮੰਤਰੀ Punjab ਕਹਿ ਰਿਹਾ।